ਜਿੰਦਾਂਤਾ ਪਾਰਟੀ ਜਿੰਦਾਬਾਦ ਭਾਰਤੀ ਜਨਤਾ ਪਾਰਟੀ ਜਿੰਦਾਬਾਦ ਭਾਰਤੀ ਜਨਤਾ ਪਾਰਟੀ ਜਿੰਦਾਬਾਦ ਭਾਰਤੀ ਜਨਤਾ ਪਾਰਟੀ ਜਿੰਦਾਬਾਦ ਨਰੇਂਦਰ ਮੋਦੀ ਜਿੰਦਾਬਾਦ ਨਰੇਂਦਰ ਮੋਦੀ ਜਿੰਦਾਬਾਦ ਜੇ ਖੁਸ਼ੀ ਮਨਾਇ ਗਈ ਆ ਸਾਰਾ ਪਹਿਲਾਂ ਸਾਰੇ ਹੀ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰੇ ਦੇਸ਼ ਵਾਸੀਆਂ ਨੂੰ ਦਿੱਲੀ ਵਿੱਚ ਬੀਜੇਪੀ ਦੀ ਜਿੱਤ ਹੋਣ ਤੇ ਬਹੁਤ ਬਹੁਤ ਮੁਬਾਰਕਾਂ ਸਾਡੇ ਬਹੁਤ ਹੀ ਮਾਨ ਸਤਿਕਾਰਯੋਗ ਵਿਜੇ ਕੁਮਾਰ ਸੋਨੀ ਜੀ ਜੋ ਕਿ ਇਸ ਮੰਡਲ ਦੀ ਗਵਾਈ ਕਰਦੇ ਹਨ ਧਾਨਪੁਰ ਕੋਟਲੀ ਦੀ ਇਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਤੇ ਸਾਰੇ ਜਿੰਨੇ ਵੀ ਇਹਨਾਂ ਦਾ ਸਹਿਯੋਗ ਕਰਦੇ ਮੇਰੇ ਭੈਣ ਤੇ ਭਰਾ ਬਹੁਤ ਬਹੁਤ ਨਾਲ ਦਾ ਧੰਨਵਾਦ ਕਿ ਇਹਨਾਂ ਨੇ ਅੱਜ ਵੀ ਸਹਿਯੋਗ ਕੀਤਾ ਤੇ ਪਹਿਲਾਂ ਵੀ ਕਰਦੇ ਸੀ ਤੇ ਅੱਗੇ ਵੀ ਕਰਦੇ ਜਾਣਗੇ ਦਿੱਲੀ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਕਿ ਉਹਨਾਂ ਨੇ ਬਹੁਤ ਤਗੜਾ ਫਤਰਾ ਦਿੱਤਾ ਤੇ ਜਿੱਤ ਦਵਾਈ ਹੈ ਬੀਜੇ ਪਾਰਟੀ। ਦਿੱਲੀ ਚੋਣਾਂ ਦਾ ਕੀ ਪੰਜਾਬ ਤੇ ਅਸਰ ਹੋਵੇਗਾ? ਬਿਲਕੁਲ ਹੋਏਗਾ ਜੀ ਬਿਲਕੁਲ 100% ਹੋਏਗਾ। ਕਿਉਂਕਿ ਇਹ ਇੱਕ ਕੇਜਰੀਵਾਲ ਦੀ ਸੋਚ ਹੀ ਕਿ ਮੈਂ ਦਿੱਲੀ ਦੇ ਵਿੱਚ ਹਿਟਲਰ ਵਾਂਗੂ ਹਿਟਲਰ ਵਾਂਗੂ ਮੈਂ ਪੱਕਾ ਹੀ ਜੰਮ ਗਿਆ। ਪਰ ਉਹ ਹਿੱਕਲਾ ਚੱਲ ਗਿਆ। ਇਤੋਂ ਬੜੇ-ਬੜੇ ਬਾਦਸ਼ਾਹ ਚੱਲ ਗਏ ਇਹਨੂੰ ਮਾਨ ਹੀ ਇਹਦਾ ਮਾਨ ਮੋਦੀ ਨੇ। ਇਸੇ ਹੀ ਟਾਈਮ 'ਚ ਤੋੜਤਾ 27 ਦੇ ਵਿੱਚ ਆਮਲਾ ਟਾਈਮ ਪੰਜਾਬ ਦਾ ਹੋ ਗਿਆ। ਹਾਂ ਉਸ ਤੋਂ ਪਹਿਲਾਂ ਤੇ ਸਾਡੇ ਨਰਿੰਦਰ ਮੋਦੀ ਜੀ ਨੂੰ ਲੱਖ-ਲੱਖ ਵਧਾਈਆਂ ਨੇ। ਬਹੁਤ ਵੱਡੀ ਸੀਟ ਜਿੱਤੀ ਗਈ ਦੀ ਹੈ ਦਿੱਲੀ ਵਿੱਚ ਕੁਝ ਕੇਜਰੀਵਾਲ ਜੀ ਕਹਿ ਰਹੇ ਹਨ ਕਿ ਦੋ ਜਨਮ ਪਾਰ ਵੀ ਕੇ ਨਰਿੰਦਰ ਮੋਦੀ ਦੀ ਨਹੀਂ ਜੇ ਸਕਦੇ ਉਹਨਾਂ ਐਸੇ ਵਾਰ ਹੀ ਜਿੱਤ ਕੇ ਸੀਟ ਦਿਖਾਈ ਦੀ ਆ ਬਹੁਤ ਸੋਹਣੇ ਕੰਮ ਕੀਤੇ ਨੇ ਤੇ ਬਾਕੀ ਕੰਮ ਬੋਲਦੇ ਨੇ ਕੰਮ ਬੋਲਦੇ ਨੇ ਆ ਪਬਲਿਕ ਨੂੰ ਕੰਮ ਚੰਗੇ ਲੱਗੇ ਨੇ ਮੋਦੀ ਜੀ ਦੇ ਤੇ ਪਬਲਿਕ ਜੀ ਵਰੇ ਆ ਤੇ ਵੋਟਾਂ ਪਾਈਆਂ ਨੇ ਤੁਹਾਨੂੰ ਮਨ ਹੋ ਗਏ ਬਾਕੀ ਸਭ ਸੰਗਤਾਂ ਨਾਲ ਲੱਖ ਲੱਖ ਦਾਤਾਂ। ਇਹ ਕੋਰਦੇ ਸੂਰਤ ਮੱਲੀ ਵਿੱਚ ਵਿਜੇ ਸੋਨੀ ਦੀ ਗਵਾਈ ਦੇ ਵਿੱਚ ਜਿਹੜੀ ਅੱਜ ਮਨਾਇ ਗਈ ਖੁਸ਼ੀ ਇਹਦੇ ਸੰਬੰਧ ਤੋਂ। ਹਾਂਜੀ ਕੋਰਦੇ ਸੂਰਤ ਮੱਲੀ ਵਿੱਚ ਸਾਡੇ ਵਿਜੇ ਭਾਜੀ ਸੋਨੀ ਸਾਹਿਬ ਬਹੁਤ ਖੁਸ਼ੀ ਮਨਾਈ ਗਈ ਆ। ਅਸਤ ਬਾਜੀ ਵਗੈਰਾ ਚੱਲੀ ਆ। ਲੱਡੂ ਵਗੈਰਾ ਵੰਡੇ ਨੇ। ਬੜੀ ਖੁਸ਼ੀ ਮਨਾਈ ਗਈ ਆ। ਬਾਕੀ ਇਤਰਾਹੀ ਕੰਮ ਬੋਲਣਗੇ ਤੇ ਮੋਦੀ ਜੀ ਦੇ ਆਪਣੇ ਆਪ ਹੀ ਅੱਗੇ ਆਉਣਗੇ। ਇਸ ਜਤਨ ਨਾਲ ਪੰਜਾਬ ਦੇ ਵਿੱਚ ਭਾਜਪਾ ਫਿਰ ਮਜ਼ਬੂਤ ਹੋਏਗੀ ਹੁਣ। ਹੋਏਗੀ ਜੀ। ਕਹਿਣ ਦੀ ਕੋਈ ਜ਼ਰੂਰਤ ਨਹੀਂ। ਬਾਕੀ ਕੰਮ ਦੇ ਖੰਡੇ ਨੇ ਬਾਹਰ ਦੀਆਂ ਸਟੇਜਾਂ ਦਾ ਜਾਈਏ ਤੇ ਮੋਦੀ ਦੇ ਕੰਮ ਬੋਲਦੇ ਨੇ ਠੀਕ ਹੈ ਜੀ ਜੇ ਜਾ ਕੇ ਵੇਖਾਂਗੇ ਤਾਂ ਮੋਦੀ ਦੇ ਕੰਮ ਦੇਖਦੇ ਨੇ ਕੰਮ ਹੋਏ ਨੇ ਕੰਮ ਇੱਥੇ ਵੀ ਕਰ ਰਹੇ ਨੇ ਬਹੁਤ ਵਧੀਆ ਚੱਲ ਰਿਹਾ ਸਿਸਟਮ ਬਾਕੀ 2027 ਜਾਂ ਤੱਕ ਪਤਾ ਲੱਗ ਜਾਣਾ ਕਰਾਸਟਾਰ ਨਕੂ ਤੂੰ ਕਰਾਸਟਾਰ ਕਰ ਸਾਡੇ ਸਾਰੇ ਅੱਜ ਲਈ ਬੀਜਿਕ ਸਰਕਾਰ ਬਣਦੀ ਜਾਏ ਸਾਹ ਸਭ ਤੋਂ ਪਹਿਲਾਂ ਆਪਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦੇਣੇ ਆ ਕਿ ਜੇ ਸਾਡੀ 27 ਸਾਲਾਂ ਬਾਅਦ ਮੋਰ ਦਿਲੀ ਸਰਕਾਰ ਸਾਡੀ ਬਾਜਪਾ ਸਰਕਾਰ ਆਈ ਆ ਅਸੀਂ ਬਹੁਤ ਜ਼ਿਆਦਾ ਖੁਸ਼ੀ ਮਨਾ ਰਹੇ ਆ ਆਪਣੇ ਨਗਰ ਦੇ ਵਾਲੇ ਵੀ ਸਾਡੇ ਕੋਲ ਸ਼ੂਰਤਮਲ ਜੀ ਡੇਰਾ ਬਾਬਾ ਨਾਨਕ ਹਲਕੇ ਵਾਲੇ ਵੀ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਆਪਾਂ ਤੁਹਾਨੂੰ ਦੱਸ ਹੀ ਸਕਦੇ ਭਾਜੀ 27 ਸਾਲਾਂ ਬਾਅਦ ਮੋਰ ਵਾਪਸੀ ਸਾਡੀ ਬਾਜਪਾ ਸਰਕਾਰ ਦੀ ਹੋਈ ਆ ਇਹ ਅਸਰ ਸਾਡੇ ਪੰਜਾਬ 'ਚ ਹੀ ਪਏਗਾ ਸਰ ਜਿਤਨਾ ਵੱਡੇ ਵੱਡੇ ਅੱਜ ਦਿਗਜ ਹਾਰ ਕੇ ਜਿਹੜੇ ਕਦੇ ਪਹਿਲਾਂ ਮਖੌਲ ਕਰਦੇ ਇੱਥੇ ਪੰਜਾਬ 'ਚ ਪਏ ਆ ਅੱਜ ਆਪ ਹਾਰ ਗਏ ਨੇ ਕਿਵੇਂ ਦੇਖਦੇ ਉਹਨਾਂ ਮੈਚ ਚ ਦੇਖੋ ਸਾਰਾ ਪੰਜਾਬ ਚ ਇਹੋ ਹਾਲ ਹੋਣਾ ਭਾਜੀ ਪੰਜਾਬ ਚ ਵੀ ਇਦਾਂ ਹਾਲ ਹੋਣਾ ਸਰੀਕ ਝਾਰੂ ਸਰਕਾਰ ਬਸ ਵੇਖਣ ਵਾਲੀ ਆ ਤੁਹਾਨੂੰ ਤੁਸੀਂ ਦੇਖ ਸਕਦੇ ਕੀ ਹਾਲ ਬੰਡਿਆ ਵਾ ਇਦਾਂ ਪੰਜਾਬ ਚ ਬਹੁਤ ਜ਼ਿਆਦਾ ਖੁਸ਼ੀ ਮਨਾਈ ਜਾ ਰਹੀ ਆ ਜਿਹੜੀ ਸਾਡੀ ਦਿੱਲੀ ਸਰਕਾਰ ਬਣੀ ਆ ਇਹ ਤੇ ਪੰਜਾਬ ਦਾ ਬਹੁਤ ਜ਼ਿਆਦਾ ਅਸਰ ਪਏਗਾ ਕੱਲ ਇਹਨਾਂ ਲੋਕਾਂ 'ਤੇ ਇਲਜ਼ਾਮ ਲਾਇਆ ਜਾ ਰਿਹਾ ਕਿ ਸਾਡੀ ਜਿਹੜੀ ਖਰੀਦੋ ਪ੍ਰਗਟ ਕਰਨ ਲਈ ਪਹਿਲਾ ਮਤਲਬ ਪੈਸਾ ਦੀ ਗੱਲ ਬਾਤ ਚੱਲ ਰਹੀ ਹੈ ਉਹ ਸਾਰ ਉਹ ਜਿੰਨੂ ਕੇ ਬੰਦੇ ਕੇ ਦੀ ਹਾਰ ਹੁੰਦੀ ਨਾ ਉਹ ਬਖਲਾ ਜਾਂਦਾ ਵਾ ਉਹ ਬਖਲਾਗੇ ਨੇ ਇਸੇ ਕਰਕੇ ਉਹ ਕੋਈ ਨਾ ਕੋਈ ਕਿਸੇ ਦੇ ਆਪਣਾ ਲਾਂਚ ਲਾਉਣਾ ਚਾਹੁੰਦੇ ਸੀ ਲਾਰੇ ਨੇ ਉਹ ਕੋਈ ਗੱਲ ਨਹੀਂ ਲੋਕਾਂ ਨੇ ਫਤਿਹ ਬੁਲਾਤੀ ਦਿੱਲੀ ਚ ਤੇ ਪੰਜਾਬ ਚ ਵੀ ਜਲਦੀ ਫਤਿਹ ਹੋ ਰਹੀ ਹੈ ਕਿੰਨਾ ਕ ਅਸਰ ਪਏਗਾ ਪੰਜਾਬ ਚ ਤੁਹਾਨੂੰ ਬਹੁਤ ਜ਼ਿਆਦਾ ਭਾਜੀ ਬਹੁਤ ਜ਼ਿਆਦਾ ਪੰਜਾਬ ਸਿਰ ਪਏਗਾ ਸਾਡੀ ਅਗਲੀ ਸਰਕਾਰ 27 ਚ ਭਾਜਪਾ ਸਰਕਾਰ ਹੋਣੀ ਆ ਖਿਲੇਗਾ ਕਮਲ ਬਿਲਕੁਲ ਪੱਕਾ ਕਮਲ ਖਿਲੇਗਾ ਜੀ ਸਾਰੇ ਮੋਦੀ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਨੇ ਵੇਖੋ ਸ੍ਰੀ ਕਰਤਾਰਪੁਰ ਸਾਹਿਬ ਸ੍ਰੀ ਕੋਡਾ ਕੋਲਾ ਵੇਖੋ ਸਾਰਾ ਰਸਤਾ ਬਣਾ ਰਿਹਾ ਵੇਖੋ ਕਿ ਕਿੱਡੇ-ਕੱਡੇ ਵਧੀਆ ਪ੍ਰਾਲੇ ਕਰ ਰਹੇ ਨੇ ਕੋਈ ਇੰਡਸਟਰੀ ਏਰੀਆ ਵੀ ਸਾਡੇ ਪੰਜਾਬ ਵਿਚ ਆ ਰਿਹਾ ਸਾਰੇ ਜ਼ਿਲ੍ਹੇ ਗੁਰਦਾਸਪੁਰ ਵਿੱਚ ਸਾਰੀ ਮੰਗ ਰੱਖੀ ਵੀ ਸਨਮਨੀਤ ਸਿੰਘ ਬਿੱਟੂ ਜੀ ਨਾਲ ਕੋਈ ਜਲਦੀ-ਜਲਦੀ ਸਾਡੇ ਮਸਲੇ ਹੱਲ ਹੋ ਸਕਣਗੇ ਜੀ